ਹਾਂ ਬਾਈ, ਕੀ ਕਰਨ ਲੱਗਾ ਯਾਰ? ਬੱਕਰੀਆਂ ਵਾਲਿਆਂ ਨੇ ਬੜੇ ਬਦਲੇ ਲਏ ਆ।
ਓ ਯਾਰ।
ਇੱਟਾਂ ਜਿਹੀਆਂ ਫੜੀ ਬੈਠਾ ਤੂੰ।
ਓ ਯਾਰ, ਇੱਟਾਂ ਕੀ ਆ, ਉਹ ਮੈਂ ਗੱਲ ਇਉਂ ਕਰਦਾ ਸੀ ਵੀ ਤੂੰ ਆ ਲੈ ਬੈਠ ਪਹਿਲਾਂ ਤਾਂ 2 ਮਿੰਟ ਬੈਠ, ਤੈਨੂੰ ਮੈਂ ਦੱਸਦਾ ਵੀ ਗੱਲ ਇਉਂ ਆ। ਇੱਥੇ ਹੋ ਜਾ, ਹੋ ਜਾ, ਹੋ ਜਾ, ਕੋਈ ਨਹੀਂ, ਹਾਲੇ ਮੈਂ ਅੱਗ ਉੱਗ ਨਹੀਂ ਮਚਾਉਂਦਾ। ਮੈਂ ਤਾਂ ਨਾ ਚਾਹ ਬਣਾਉਣ ਲੱਗਿਆ ਸੀ, ਸਮਾਨ ਮੇਰਾ ਪਾਇਆ ਪਿਆ ਸੀ ਤੇ ਮੈਂ ਨਾ ਇਹ ਬੈਠਾ ਸੋਚਦਾ ਸੀ ਵੀ ਯਾਰ ਹੁਣ ਤੈਨੂੰ ਪਤਾ ਵੀ ਕਣਕ ਵੀ ਪੂਰੀ ਖੜੀ ਆ, ਹਨਾ? ਤੇ ਮੈਂ ਆਖਿਆ ਵੀ ਚਾਹ ਬਣਾ ਲਈਏ, ਆਹ ਬੱਕਰੀਆਂ ਬੈਠੀਆਂ ਆ ਵੇਖ ਆਪਣੀਆਂ ਸਾਰੀਆਂ, ਤੇ ਮੈਂ ਕਿਹਾ ਚੱਲ ਚਾਹ ਬਣਾ ਲਈਏ। ਚਲੋ ਮੈਂ ਤੈਨੂੰ ਕਹਾਂ ਵੀ ਰਾਸ਼ਨ ਜਿਹਾ ਜਦੋਂ ਪਾ ਲਿਆ ਤੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਮਨਾ ਵੀ ਕਣਕ ਥਾਂ ਥਾਂ ਤੇ ਖੜੀ ਆ, ਹੈਂ, ਵੀ ਆਪਾਂ ਅੱਗ ਨਾ ਮਚਾਈਏ, ਜੇ 5-10 ਦਿਨ ਵੀ ਆਪਾਂ ਇੱਥੇ ਨਾ ਚਾਹ ਬਣਾਈਏ ਤੇ ਚੰਗੀ ਗੱਲ ਹਾਂ, ਵੀ ਆਪਾਂ ਹਲੇ ਚਾਹ ਨਾ ਬਣਾਈਏ ਇੱਥੇ ਖੇਤਾਂ 'ਚ ਕਿਤੇ ਵੀ ਅੱਗ ਉੱਗ ਨਾ ਲਾਈਏ, ਕਿਉਂ ਬੱਕਰੀਆਂ ਤਾਂ ਅਸੀਂ ਚਾਰਦੇ ਹੀ ਰਹਿਣਾ।
ਆ ਉਹਦਾ। ਹਾਂ, ਉਹ ਤਾਂ ਚਾਰਨੀਆਂ ਹੀ ਆ।
ਤੇ ਮੈਂ ਕਿਹਾ ਵੀ ਸਾਡੇ ਕੋਲ ਨਾ ਆਹ ਵੇਖ ਬੋਕ ਖੜਾ ਨਾ, ਮੋਟਰਸਾਈਕਲ ਵਰਗਾ ਆਪਣਾ।
ਹਾਂ। ਹੋਰ।
ਮਾਰ ਕੇ ਕਿੰਗਾਂ ਨੂੰ ਹੱਥ ਤੇ ਮੌਜ ਨਾਲ ਚੜ੍ਹ ਕੇ ਤੇ ਘਰੋਂ ਬਣਾ ਲਿਆਵਾਂਗੇ ਆਪਾਂ ਘੁੱਟ ਚਾਹ, ਹਨਾ? ਵੀ ਚੱਲ ਆਪਾਂ ਨੂੰ ਘੁੱਟ ਚਾਹ ਹੀ ਆ।
ਚਾਹ ਹੀ ਆ, ਹਾਂ, ਤਾਂ ਵਧੀਆ।
ਘਰੋਂ ਬਣਾ ਲਿਆਵਾਂਗੇ। ਤੇ ਮੈਂ ਤਾਂ ਸੋਚਦਾ ਸੀ ਵੀ ਯਾਰ ਇੱਥੇ ਆਪਾਂ ਰਹਿਣ ਦੇਈਏ ਚਾਹ ਬਣਾਉਣ ਨੂੰ, ਤਾਂ ਫਿਰ ਮੈਂ ਕਿਹਾ ਵੀ ਰਹਿਣ ਹੀ ਦੇ ਤੂੰ ਮਿੱਤਰਾ, ਵੀ ਚਾਹ ਚੂ ਬਣਾਉਣ ਨੂੰ ਇੱਥੇ ਹੁਣ ਤੈਨੂੰ ਪਤਾ ਕਣਕ ਕੁਣਕ ਬਹੁਤ ਖੜੀ ਆ।
ਹੋਰ ਹੁਣ ਤਾਂ ਮਾੜੇ ਐਵੇਂ ਚੜ੍ਹ ਜਾਂਦੀ।
ਮੈਂ ਕਹਿੰਦਾ ਫਿਰ ਉਹ ਕਹਿੰਦੇ ਹੁੰਦੇ ਆ, ਉਹ ਜੇ ਅੱਜ ਕੱਲ੍ਹ ਦੇ ਸਮੇਂ 'ਚ ਜਿਹੜੀ ਅੱਗ ਆ, ਉਹ ਕੀ ਕਹਿੰਦੇ ਹੁੰਦੇ ਆ ਵੀ ਆਪਣੀ ਪੇਕੀ ਕਿ ਸਹੁਰੀ, ਸਹੁਰੀ ਕਹਿੰਦੇ ਹੁੰਦੇ ਆ ਯਾਰ।
ਹਾਂ, ਹਾਂ।
ਵੀ ਮੁੜ ਕੇ ਐਵੇਂ ਬਹਾਨਾ ਜਿਹਾ ਮਿਲ ਜੇ, ਫਿਰ ਕੀ ਫਾਇਦਾ ਇਹਦਾ, ਹਨਾ? ਤੇ ਮੈਂ ਕਿਹਾ ਰਹਿਣ ਹੀ ਦੇਈਏ ਫਿਰ। ਚੱਲ ਹੁਣ ਮੈਂ ਘਰੇ ਜਾਨਾ, ਘਰੋਂ ਹੀ ਬਣਾ ਕੇ ਲਿਆਊਂ।
ਨਹੀਂ, ਨਹੀਂ, ਘਰੋਂ।
10 ਦਿਨ ਨਾ ਬਣਾਵਾਂਗੇ ਬਾਹਰ ਆਪਾਂ।
ਨਹੀਂ, ਵਧੀਆ।
ਜਿੰਨਾ ਟਾਈਮ ਕਣਕ ਕੁਣਕ ਵੱਢੀ ਨਹੀਂ ਜਾਂਦੀ, ਓਨਾ ਟਾਈਮ ਅਸੀਂ ਬੱਕਰੀਆਂ ਵਾਲੇ ਜਿੰਨੇ ਵੀ ਬਾਈ ਨੇ, ਵੀ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਭਾਈ ਜਿੰਨੇ ਵੀ ਆਪਣਾ ਬਾਈ ਸਾਡੇ ਨਾ ਭੇਡਾਂ ਬੱਕਰੀਆਂ ਵਾਲੇ ਨੇ, ਉਹ ਵੀ ਖੇਤਾਂ ਖੂਤਾਂ 'ਚ ਚਾਹ ਨਾ ਬਣਾਇਆ ਕਰ। ਊਂ ਤਾਂ ਮੇਰੇ ਬਾਈ ਸੂਝਵਾਨ ਨੇ, ਸਿਆਣੇ ਨੇ ਸਾਰੇ ਹੀ। ਕਿਉਂ ਜਿਹੜੇ ਬੰਦੇ ਨੇ ਸਾਰੀ ਉਮਰ ਹੀ ਭੇਡਾਂ ਬੱਕਰੀਆਂ ਚਾਰਨੀਆਂ, ਉਹ ਸਿਆਣਾ ਹੁੰਦਾ ਬਹੁਤ ਵਧੀਆ।
ਸਿਆਣਾ ਤਾਂ ਹੁੰਦਾ ਬਾਈ, ਹਾਂ।
ਤੇ ਉਹ ਬਾਹਰ ਛੇਤੀ ਅੱਗ ਨਹੀਂ ਮਚਾਉਂਦਾ, ਉਹ ਸਮੇਂ ਨੂੰ ਵੇਖ ਕੇ ਅੱਗ ਮਚਾਉਂਦਾ। ਤੇ ਮੈਂ ਇਸ ਕਰਕੇ ਗੱਲ ਕਰਦਾ ਸੀ ਵੀ ਹੁਣ ਮੈਂ ਯਾਰ ਚਾਹ ਨਹੀਂ ਬਣਾਉਂਦਾ, ਘਰੋਂ ਲਿਆਊਂ ਬਣਾ ਕੇ, ਠੀਕ ਆ। ਇਸ ਕਰਕੇ ਮੈਂ ਹੁਣ ਅੱਗ ਉੱਗ ਨਹੀਂ ਮਚਾਉਂਦਾ ਇੱਥੇ ਖੇਤਾਂ 'ਚ। ਕਣਕ ਖੜੀ ਆ ਯਾਰ, ਇਹੀ ਅਸੀਂ ਖਾਣੀ ਆ।
ਖਾਣੀ ਆ।
ਤੇ ਫਿਰ ਐਵੇਂ ਮੁੜ ਕੇ ਮਾੜੀ ਜਿਹੀ ਗੱਲ ਤੋਂ ਕੋਈ ਬਹਾਨਾ ਬਣ ਜੇ, ਸਾਰੀ ਉਮਰ ਦਾ ਲਾਂਭਾ।
ਹੋਰ ਡੰਡਿਆਂ ਨੂੰ ਨਾ ਥਾਂ ਕਰ।
ਮੈਂ ਉਹੀ ਗੱਲ ਕਹਿੰਦਾ ਸੀ ਬਈ ਯਾਰ ਘਰੋਂ ਬਣਾ ਲਿਆਵਾਂਗੇ। ਹੈਂ, ਆ ਸਾਡੇ ਬੋਕ ਖੜਾ ਬੁਲਟ ਵਰਗਾ, ਨਜ਼ਾਰਾ ਇਹ ਬਹਿੰਦੇ ਹੀ ਬਣਾ ਲੈਣੀ ਆਪਾਂ ਯਾਰ, ਬਾਹਲੀ ਦੂਰ ਤਾਂ ਹੈ ਨਹੀਂ। ਤਾਂ ਕਰਕੇ ਅਸੀਂ ਬਾਈ ਇਹੀ ਸੁਝਾਅ ਦਿੰਦੇ ਸੀ ਵੀ ਭਾਈ ਖੇਤਾਂ 'ਚ ਨਾ ਮਚਾਇਆ ਕਰੋ ਅੱਗ ਉੱਗ। 10-15 ਦਿਨ ਜਦੋਂ ਆਹ ਕਣਕਾਂ ਵੱਢੀਆਂ ਗਈਆਂ, ਫਿਰ ਆਪਾਂ ਇਹਨਾਂ ਦੇ ਜ਼ਿਮੀਂਦਾਰਾਂ ਦੇ, ਕਿਸਾਨਾਂ ਦੇ ਖੇਤਾਂ 'ਚ ਹੀ ਬੱਕਰੀਆਂ ਬੁੱਕਰੀਆਂ ਚਾਰਨੀਆਂ ਹੁੰਦੀਆਂ। ਚਲੋ ਵਧੀਆ, ਜੱਟ ਜ਼ਿਮੀਂਦਾਰ ਵੀ ਹਨਾ ਸਾਨੂੰ ਕੁਝ ਨਹੀਂ ਕਹਿੰਦੇ ਵਿਚਾਰੇ, ਕਿ ਨਹੀਂ?
ਕੋਈ ਨਹੀਂ ਕਹਿੰਦਾ ਬਈ, ਹਾਂ, ਸਹੀ ਕੰਮ ਕਰਾਂਗੇ।
ਹਾਂ, ਤੇ ਇਸ ਕਰਕੇ ਮੈਂ ਤਾਂ ਇਹ ਬੈਠਾ ਸੀ ਯਾਰ।
ਨਹੀਂ ਨਹੀਂ, ਆਹ ਤਾਂ ਵਧੀਆ, ਧੰਨਵਾਦ ਬਾਈ।
ਹਾਂ, ਬਸ ਕੋਈ ਗੱਲ ਨਹੀਂ, ਮੈਂ ਇਹੀ ਸੋਚਦਾ ਸੀ, ਮੈਂ ਕਿਹਾ ਰਹਿਣ ਹੀ ਦੇ ਗਈ ਅੱਗ ਮਚਾਉਣ ਨੂੰ। ਹਾਂ, ਚਲੋ ਤੂੰ ਕੁਦਰਤੀ ਦੇਖ ਲਿਆ ਇਧਰੋਂ ਆਉਂਦੇ ਨੂੰ, ਹੈਂ।
ਮੈਂ ਤਾਂ ਭੱਜਿਆ ਆਇਆ ਉਧਰੋਂ, ਮੈਂ ਕਿਹਾ ਉਹ ਨਾ ਮਚਾ ਲੇ।
ਅੱਛਾ ਅੱਛਾ, ਨਹੀਂ ਨਹੀਂ, ਮੈਂ ਆਈਂ ਨਹੀਂ ਮਚਾਉਂਦਾ ਸੀ, ਮੈਂ ਸੋਚਦਾ ਸੀ ਆਈਂ ਬੈਠਾ, ਮੈਂ ਕਿਹਾ ਯਾਰ ਡੱਕੇ ਜੇ ਤੋੜੀ ਜਾਂਦਾ ਸੀ, ਮੈਂ ਕਿਹਾ ਮਚਾਵਾਂ ਜਾਂ ਨਾ, ਫਿਰ ਮੈਂ ਸੋਚਿਆ ਵੀ ਮਨਾ ਰਹਿਣ ਹੀ ਦੇ, ਹਨਾ, ਕਣਕ ਪਈ ਆ ਬਥੇਰੀ ਐ, ਮੈਂ ਮਹਾਰਾਜ ਕਿਰਪਾ ਕਰੇ ਸਭ ਤੇ। ਤੇ ਚਲੋ ਠੀਕ ਆ ਬਾਈ, ਘਰੇ ਹੀ ਚੱਲਿਆ ਵਾ ਹੁਣ ਚਾਹ ਚੂਹ।
ਠੀਕ ਆ।
ਹਾਂ, ਮੈਂ ਹੁਣ ਨਹੀਂ ਬਣਾਉਂਦੇ। ਚੰਗਾ ਬਾਈ।
ਚੰਗਾ ਚੰਗਾ।
ਸਤਿ ਸ੍ਰੀ ਅਕਾਲ।